ਨਮਸਕਾਰ, ਜੈ ਹਿੰਦ ਦੋਸਤੋ। ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਆਮ ਆਦਮੀ ਪਾਰਟੀ ਸਰਕਾਰ ਚਾਹੇ ਪੰਜਾਬ ਵਿੱਚ ਹੋਵੇ ਜਾਂ ਦਿੱਲੀ 'ਚ ਹੋਵੇ, ਉਹਨਾਂ ਦਾ ਸਭ ਤੋਂ ਵੱਧ ਫੋਕਸ ਦਾ ਦਾਅਵਾ ਸਿੱਖਿਆ ਅਤੇ ਸਿਹਤ ਤੇ ਕੀਤਾ ਜਾਂਦਾ ਕਿ ਉਹਨਾਂ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਅਤੇ ਸਿਹਤ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਸੁਧਾਰ ਕੀਤਾ ਹੈ। ਪਰ ਜੋ ਅੱਜ ਇੱਕ ਅਖਬਾਰ ਦੇ ਵਿੱਚ ਖਬਰ ਛਪੀ ਹੈ, ਉਸ ਖਬਰ ਦੇ ਕਨੀ ਜੇ ਨਿਗਾਹ ਮਾਰੀ ਜਾਵੇ ਤਾਂ ਜੇ ਉਹਦਾ ਐਨਾਲਿਸਿਸ ਕੀਤਾ ਜਾਵੇ ਤਾਂ ਸਰਕਾਰ ਦੀ ਕਰਨੀ ਅਤੇ ਕਥਨੀ ਵਿੱਚ ਕਾਫੀ ਫਰਕ ਦਿਖਾਈ ਦੇਵੇਗਾ, ਕਿਉਂਕਿ ਜੋ ਖਬਰ ਛਪੀ ਹੈ, ਖਬਰ ਦੇ ਮੁਤਾਬਿਕ ਪੰਜਾਬ ਦੇ ਕਾਫੀ ਸਕੂਲਾਂ ਦੇ ਵਿੱਚ, ਸੀਨੀਅਰ ਸੈਕੰਡਰੀ ਸਕੂਲ ਨੇ ਜਿਹੜੇ, ਉੱਥੇ ਕਾਫੀ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਤੱਕ ਵੀ ਨਹੀਂ ਹੈ। ਪ੍ਰਿੰਸੀਪਲ ਨਾ ਹੋਣ ਕਰਕੇ ਸਟਾਫ ਦੇ ਕੰਮ ਦੇ ਨਾਲ ਨਾਲ ਬੱਚਿਆਂ ਦੀ ਪੜ੍ਹਾਈ ਵੀ ਪ੍ਰਭਾਵਿਤ ਹੋ ਰਹੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਸਕੂਲਾਂ 'ਚ ਪ੍ਰਿੰਸੀਪਲ ਦੀ ਕਮੀ ਪਾਈ ਜਾ ਰਹੀ ਹੈ, ਉਹ ਬਠਿੰਡਾ ਜ਼ਿਲ੍ਹਾ ਸਭ ਤੋਂ ਅੱਗੇ ਹੈ ਤੇ ਸਭ ਤੋਂ ਘੱਟ ਜੇ ਪ੍ਰਿੰਸੀਪਲ ਦੀ ਕਮੀ ਪਾਈ ਜਾ ਰਹੀ ਹੈ ਤਾਂ ਮੋਹਾਲੀ ਜ਼ਿਲ੍ਹਾ ਇਹੋ ਜਿਹਾ ਹੈ ਜਿੱਥੇ ਸਿਰਫ ਇੱਕ ਪ੍ਰਿੰਸੀਪਲ ਦੀ ਕਮੀ ਦੱਸੀ ਗਈ ਹੈ। ਦੋਸਤੋ, ਪਰ ਇਹ ਜਿਹੜੇ ਖੁਲਾਸੇ ਨੇ, ਇਹ ਕਾਫੀ ਹੈਰਾਨ ਕਰ ਦੇਣ ਵਾਲੇ ਨੇ ਕਿ ਜੇ ਇਸ ਤਰ੍ਹਾਂ ਦਾ ਹੀ ਜਿਹੜਾ ਸਿਸਟਮ ਚੱਲਦਾ ਰਿਹਾ, ਜੇ ਸਰਕਾਰ ਨੇ ਸਮੇਂ ਰਹਿੰਦੇ ਇਹ ਕਮੀਆਂ ਦੂਰ ਨਹੀਂ ਕੀਤੀਆਂ, ਪ੍ਰਿੰਸੀਪਲ ਦੀ ਨਿਯੁਕਤੀਆਂ ਨਹੀਂ ਕੀਤੀਆਂ, ਤਾਂ ਬੱਚਿਆਂ ਦੀ ਪੜ੍ਹਾਈ ਅਤੇ ਸਟਾਫ ਦੇ ਕੰਮਕਾਜ ਪਤਾ ਨਹੀਂ ਕਦੋਂ ਤੱਕ ਪ੍ਰਭਾਵਿਤ ਹੁੰਦੇ ਰਹਿਣਗੇ। ਉਹ ਖਬਰ ਛਪੀ ਹੈ, ਖਬਰ ਦੇ ਮੁਤਾਬਿਕ ਪੰਜਾਬ ਦੇ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਪ੍ਰਿੰਸੀਪਲਾਂ ਦੀ ਕਮੀ ਹੈ। ਸੀਨੀਅਰ ਸੈਕੰਡਰੀ ਸਕੂਲਾਂ ਵਿੱਚ 1927 ਪ੍ਰਿੰਸੀਪਲਾਂ ਦੀ ਲੋੜ ਹੈ। ਇਹਨਾਂ ਵਿੱਚੋਂ 856 ਪਦ ਖਾਲੀ ਹਨ। ਲਗਭਗ 44% ਪ੍ਰਿੰਸੀਪਲਾਂ ਦੇ ਨਾ ਹੋਣ ਕਰਕੇ ਬੱਚਿਆਂ ਦੀ ਪੜ੍ਹਾਈ ਉੱਪਰ ਅਸਰ ਪੈ ਰਿਹਾ ਹੈ। ਸਟੇਟ ਦੇ 10 ਜ਼ਿਲ੍ਹਿਆਂ ਦੇ 77 ਸਿੱਖਿਆ ਬਲਾਕਾਂ ਵਿੱਚ 50% ਤੋਂ ਜ਼ਿਆਦਾ ਪ੍ਰਿੰਸੀਪਲ ਨਹੀਂ ਹਨ। 9 ਸਿੱਖਿਆ ਬਲਾਕ ਦੇ ਵਿੱਚ ਇੱਕ ਪ੍ਰਿੰਸੀਪਲ ਨਹੀਂ ਹੈ। 13 ਸਿੱਖਿਆ ਬਲਾਕਾਂ ਦੇ ਵਿੱਚ ਇੱਕ ਇੱਕ ਪ੍ਰਿੰਸੀਪਲ ਹੈ। ਇਹ ਖੁਲਾਸਾ ਡੈਮੋਕ੍ਰੈਟਿਕ ਟੀਚਰ ਫਰੰਟ ਦੀ ਰਿਪੋਰਟ ਤੋਂ ਹੋਇਆ ਹੈ। ਰਿਪੋਰਟ ਦੇ ਮੁਤਾਬਿਕ ਜਿਹੜੇ ਉਹਨਾਂ ਨੇ ਜ਼ਿਲ੍ਹੇਵਾਰ ਵੀ ਇੱਕ ਜਿਹੜੀ ਰਿਪੋਰਟ ਦਿੱਤੀ ਹੈ ਕਿ ਕਿਹੜੇ ਕਿਹੜੇ ਜ਼ਿਲ੍ਹੇ ਨੇ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪ੍ਰਿੰਸੀਪਲ ਦੀ ਕਮੀ ਹੈ ਜਾਂ ਪ੍ਰਿੰਸੀਪਲ ਘੱਟ ਨੇ। ਉਸ ਖਬਰ ਦੇ ਮੁਤਾਬਿਕ ਪਟਿਆਲਾ ਦੇ ਵਿੱਚ 17, ਫਤਿਹਗੜ੍ਹ ਸਾਹਿਬ 11, ਸੰਗਰੂਰ 57, ਬਠਿੰਡਾ 82, ਫਿਰੋਜ਼ਪੁਰ 33, ਫਾਜ਼ਿਲਕਾ 18, ਮੁਕਤਸਰ 32, ਮੋਗਾ 56, ਫਰੀਦਕੋਟ 18, ਮੋਹਾਲੀ 1, ਰੋਪੜ 13, ਮਲੇਰਕੋਟ 14, ਮਾਨਸਾ 60, ਲੁਧਿਆਣਾ 69, ਅੰਮ੍ਰਿਤਸਰ 36, ਤਰਨਤਾਰਨ 51, ਗੁਰਦਾਸਪੁਰ 47, ਪਠਾਨਕੋਟ 13, ਜਲੰਧਰ 69, ਨਵਾਂਸ਼ਹਿਰ 30, ਹੁਸ਼ਿਆਰਪੁਰ 56, ਕਪੂਰਥਲਾ 37 ਪ੍ਰਿੰਸੀਪਲ ਦੀ ਘਾਟ ਹੈ, ਜਿਹੜੇ ਪ੍ਰਿੰਸੀਪਲ ਨਹੀਂ ਹਨ। ਡੈਮੋਕ੍ਰੈਟਿਕ ਟੀਚਰਸ ਫਰੰਟ ਨੇ ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਵੀ ਇਹ ਗੱਲ ਕਹੀ ਹੈ ਕਿ ਜਿੱਥੇ ਪ੍ਰਿੰਸੀਪਲਾਂ ਦੀ ਘਾਟ ਹੈ, ਉਸ ਕਮੀ ਨੂੰ, ਉਸ ਘਾਟ ਨੂੰ ਪੂਰਾ ਕਰਨ ਦੀ ਮੰਗ ਵੀ ਕੀਤੀ ਗਈ ਹੈ, ਤਾਂ ਕਿ ਸਕੂਲਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਨਾਲ ਨਾਲ ਜਿਹੜਾ ਸਟਾਫ ਦਾ ਕੋਈ ਕੰਮਕਾਜ ਹੁੰਦਾ, ਉਹ ਪ੍ਰਭਾਵਿਤ ਨਾ ਹੋਵੇ। ਦੋਸਤੋ, ਇਸ ਤਰ੍ਹਾਂ ਦੇ ਅੰਕੜੇ ਵਾਕਈ ਹੀ ਕਾਫੀ ਹੈਰਾਨ ਕਰਦੇ ਨੇ, ਕਿਉਂਕਿ ਹੈਰਾਨ ਇਸ ਲਈ ਕਰਦੇ ਨੇ ਕਿ ਸਰਕਾਰ ਦਾ ਬਾਰ-ਬਾਰ ਇੱਕੋ ਹੀ ਦਾਅਵਾ ਹੁੰਦਾ ਕਿ ਉਹਨਾਂ ਨੇ ਸਿੱਖਿਆ ਦੇ ਖੇਤਰ ਵਿੱਚ ਕਾਫੀ ਕ੍ਰਾਂਤੀ ਲੈ ਕੇ ਆਏ ਨੇ। ਹੁਣ ਦੋਸਤੋ, ਦੇਖਦੇ ਹਾਂ ਕਿ ਜਿਹੜੇ ਪ੍ਰਿੰਸੀਪਲਾਂ ਦੀ ਘਾਟ ਹੈ, ਜੋ ਕਮੀ ਪਾਈ ਜਾ ਰਹੀ ਹੈ, ਸਰਕਾਰ ਦੇ ਕੋਲ ਵੀ ਸਾਰੇ ਜਿਹੜੇ ਅੰਕੜੇ ਪਹੁੰਚ ਚੁੱਕੇ ਨੇ। ਹੁਣ ਇਹ ਕਮੀ ਕਦੋਂ ਪੂਰੀ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।